ਬਟਾਲਾ ਜਲੰਧਰ ਰੋਡ ਤੇ ਸਥਿਤ 66 ਕੇਬੀ ਸਬਸਟੇਸ਼ਨ ਵਿਖੇ ਦੇਰ ਆਸਤਾਨੀ ਕੁ ਲੋਕਾਂ ਵੱਲੋਂ ਹੰਗਾਮਾ ਕੀਤਾ ਗਿਆ ਬਟਾਲਾ ਦੇ ਗੋਸਪੂਰਾ ਇਲਾਕੇ ਤੋਂ ਵੱਡੀ ਗਿਣਤੀ ਚ 71 ਹੋਈ ਲੋਕਾਂ ਵੱਲੋਂ ਬਟਾਲਾ ਜਲੰਧਰ ਰੋਡ ਤੇ ਚੱਕਾ ਜਾਮ ਕੀਤਾ ਗਿਆ ਲੋਕਾਂ ਦਾ ਰੋਸ ਸੀ ਕਿ ਪਿਛਲੇ ਕਈ ਦਿਨਾਂ ਤੋਂ ਉਹਨਾਂ ਦੇ ਇਲਾਕੇ ਚ ਬਿਜਲੀ ਸਪਲਾਈ ਸਹੀ ਢੰਗ ਨਾਲ ਨਹੀਂ ਆ ਰਹੀ ਅਤੇ ਵਾਰ-ਵਾਰ ਪਾਵਰਕਾਮ ਦੇ ਦਫ਼ਤਰ ਚ ਸ਼ਿਕਾਇਤ ਦਰਜ ਕਰਨ ਦੇ ਬਾਵਜੂਦ ਵੀ ਵਿਭਾਗ ਉਹਨਾਂ ਦੀਆਂ ਸ਼ਿਕਾਇਤਾਂ ਨੂੰ ਸੰਜੀਦਾ ਨਹੀਂ ਲੈ ਰਿਹਾ ਹੈ ਉਤੇ ਹੀ ਵੱਡੀ ਗਿਣਤੀ ਚ ਇਕੱਠੇ ਹੋਏ ਲੋਕਾਂ ਨੇ ਰੋਸਵਜੋ ਬਟਾਲਾ ਚੁਲੰਦਰ ਰੋਡ ਤੇ ਦੇਰ ਰਾਤ ਚੱਕਾ ਜਾਮ ਕਰ ਦਿੱਤਾ ਦੇਰ ਰਾਤ ਬਿਜਲੀ ਵਿਭਾਗ ਦੇ ਖਿਲਾਫ ਧਾਰਨਾ ਨਾਰੇਬਾਜ਼ੀ ਕੀਤੀ ਗਈ ਸਥਾਨਿਕ ਲੋਕਾਂ ਦਾ ਕਹਿਣਾ ਸੀ ਕਿ ਬਿਜਲੀ ਸਪਲਾਈ ਸਹੀ ਢੰਗ ਨਾਲ ਨਾ ਆਉਣ ਕਾਰਨ ਲੋਕਾਂ ਵਿਚ ਹਾਹਾਕਾਰ ਮਚ ਪਈ ਹੈ ਅਤੇ ਅੱਜ ਉਹਨਾਂ ਵੱਲੋਂ ਮਜਬੂਰ ਹੋ ਕੇ ਧਾਰਨਾ ਲਗਾਇਆ ਗਿਆ ਹੈ ਉਧਰ ਬਿਜਲੀ ਦਫ਼ਤਰ ਚ ਦੇਰ ਰਾਤ ਡਿਊਟੀ ਤੇ ਮੌਜੂਦ ਜਈ ਅਜੈਬ ਸਿੰਘ ਦਾ ਕਹਿਣਾ ਸੀ ਕਿ ਇਲਾਕੇ ਗੋਸਪੋਚ ਟਰਾਂਸਫਾਰਮ ਖਰਾਬ ਸੀ ਅਤੇ ਅੱਜ ਸਵੇਰੇ ਹੀ ਉਹ ਬਦਲਿਆ ਗਿਆ ਸੀ ਲੇਕਿਨ ਹੁਣ ਦੁਬਾਰਾ ਬਿਜਲੀ ਸਪਲਾਈ ਬੰਦ ਹੋ ਗਈ ਹੈ ਉਹਨਾਂ ਕੋਲ ਸਟਾਫ ਦੀ ਕਮੀ ਹੈ ਅਤੇ ਦੂਸਰੇ ਦਫ਼ਤਰ ਤੋਂ ਸਟਾਫ ਨੂੰ ਬੁਲਾਇਆ ਜਾ ਰਿਹਾ ਹੈ ਅਤੇ ਜਲਦ ਬਿਜਲੀ ਸਪਲਾਈ ਦੁਰਾਸਤ ਕੀਤੀ ਜਾਵੇਗੀ ਬਟਾਲਾ ਤੋਂ ਲਾਪਰੀ ਸਿੰਘ ਖੁਸ਼ੀਪੁਰ ਦੀ ਰਿਪੋਰਟ 25 ਦਿਨ ਤੋਂ ਨਾ ਪਾਜੀ ਸਾੜ ਰਿਹਾ ਜਿਹੜਾ ਟਰਾਂਸਫਾਰਮ ਖਰਾਬ ਹੋਇਆ ਪਿਆ ਵਾ ਉਹ ਰੋਜ਼ ਰਾਤ ਨੂੰ ਸਾਢੇ 8:00 10:00 ਵਜੇ ਸੜ ਜਾਂਦਾ ਫੇਰ ਸਾਨੂੰ ਸਾਰੇ ਭਰਾਵਾਂ ਇਕੱਠੇ ਹੋ ਕੇ ਚਾਉਣਾ ਪੈਗਾ ਬਿਜਲੀ ਬੋਰਡ ਦੇ ਕਰਨੇ ਪੋਲੇ ਤੇ ਰਾਤ ਨੂੰ ਇੱਕ 2 ਵਜੇ ਬਤੀ ਹੁੰਦੀ ਆ। ਕਿਹੜੇ ਜੜੀ 6-7 ਵਜੇ ਨਾ ਫੇਰ ਚਲੀ ਜਾਂਦੀ ਫੇਰ ਦੁਬਾਰਾ ਹੁੰਦੀ ਜਾਂਦੀ ਆ। ਭਾਜੀ ਅਸੀਂ 20-25 ਦਿਨ ਹੋ ਗਿਆ 6 ਵਰੀ ਕੰਪਲੀਟ ਆ ਦੇ ਚੁਕੇ ਐਸਡੀ ਸਾਹਿਬ ਨੂੰ। ਪੈਸਾ ਦਾ ਟਰਾਂਸਫਰਮ ਚੇਂਂ ਦਿੱਤਾ ਜਾਵੇ। ਉਹ ਰੋਜ਼ ਉੱਡ ਜਾਂਦਾ ਰੋਜ਼ ਬਦਲਦੇ ਨੇ ਰੋਜ਼ ਉੱਡ ਜਾਂਦਾ। ਸਾਡੀ ਸਮਝ ਤੋਂ ਬਾਹਰ ਹੋਇਆ ਪਵਾ। ਉਹ ਨਾ ਟਰਾਂਸਫਰਮ ਬਦਲਦੇ ਆ। ਆਉਂਦੇ ਨੇ ਫਿਊਜ਼ ਲਾ ਦੇ ਜਿਹੜੇ ਸਾਡੇ ਬਲਾਜਨ ਬਾਈ ਫਿਊਜ਼ ਲਾਤਾ। ਭਾਜੀ ਇਹਦੇ ਨਾਲ ਤੇ ਕੋਈ ਮਸਲਾ ਹੱਲ ਨਹੀਂ ਆ। ਤਸਵੀਰ ਦੀ ਪੱਤੀ ਬੰਦ ਆ। ਇੰਜੀਆਂ ਚ ਪਾਣੀ ਨਹੀਂ। ਬੱਚੇ ਪਿਆਸੇ ਮਰ ਰਹੇ ਨੇ। ਮਾੜੀ ਹੱਦੋਂ ਲਸੋਦਲ ਬਾਹਰ ਹੋਈ ਪਈ ਹੈ। ਹੋਰ ਪੈਸਾ ਨਕੋਸ਼ਪੁਰਾ ਏਰੀਆ। ਮੇਰੀ ਜੀ ਨਾਮ ਦਾ ਟ੍ਰਾਂਸਫਰ ਹਮ ਤੇ ਪਿਛਲੇ 20-25 ਦਿਨਾਂ ਤੋਂ ਹੋ ਰਿਹਾ ਹੈ। ਸਰਕਾਰ ਇੱਕ ਪਾਸੇ ਕਹਿੰਦੀ ਹੈ ਜੀ ਬਿਜਲੀ ਬਹੀ ਦੇ ਦੇ। ਲੇਕਿਨ ਇੱਕ ਪਾਸੇ ਬੱਤੀ ਮੰਗਦੇ ਨਹੀਂ ਇਹਦੇ ਬਾਰੇ ਕੀ ਕਹਿੰਦੇ। ਭਾਜੀ ਬਿਜਲੀ ਫਰੀ ਦੇਣ ਦਾ ਤਾਂ ਫਾਇਦਾ ਹੀ ਕੋਈ ਨਹੀਂ ਜਦ ਬੱਤੀ ਆਉਣੀ ਨਹੀਂ। ਦੇਣੀ ਜਿੰਨੇ ਸਰਦਾਰ ਦੇਣ ਜਾਂਦੇ ਵੀ ਇੱਕ ਦਿਨ ਦੇ ਤਾਂ ਅਸੀਂ ਹੁਣ ਦਾ ਮਾਫ਼। ਪਰ ਜਿਹਨਾਂ ਦਾ ਬੱਤੀ ਪਾਲਤ ਜੀ ਦੇ ਨਿਕਲਿਆ ਇਹਨਾਂ ਦੇ ਘਰ ਦੇ 10 ਦਿਨ ਦਾ ਮਾਫ਼ ਹੋ ਰਹੀਆਂ। ਪਰ ਸਾਨੂੰ ਦੇਖ ਜੁੰਟ ਨੇ ਵੀ ਚੋਬਰਤ ਨੂੰ ਮਿਲਗਾ। ਸਰਕਾਰ ਨੂੰ ਇਹ ਕਹਾਂਦੇ ਜਿੰਨੇ ਸਾਡੇ ਹੱਥ ਜਿਦਾ ਲੋ ਅਜਰ ਤੁਹਾਨੂੰ ਜਗਾ ਦੇ ਦੀਆਂ ਸਾਨੂੰ ਜੇਲੇ ਦੇ ਛੋਟ ਲੋ ਤੇ ਜੇਲੇ ਜੋ ਮਰਜੀ ਕਰ ਲੋ ਸਾਡੇ ਬੱਚਿਆਂ ਨੂੰ ਪਾਣੀ ਦੇ ਦੋ ਸਾਨੂੰ ਬੱਤੀ ਦੇ ਦੋ ਇੱਕ ਹਾ ਨਾ 20 ਤੋਂ 25 ਦਿਨ ਹੋ ਗਏ ਵਿਚਾਰੇ ਗਰਮੀ ਚ ਮਰ ਰਹੇ ਨੇ 32 ਬੱਚੇ ਨਿੱਕੇ ਨਿੱਕੇ ਨੇ ਮਿਲਕਦੇ ਫਿਰਦੇ ਨੇ ਸਿਆਣਾ ਬਾਣਾ ਨਹੀਂ ਅੱਜ ਕੱਲ ਗਰਮੀ ਚ ਰਹਿ ਸਕਦਾ ਬੱਚੇ ਕਿੱਦਾਂ ਰਹਿਣ ਹਰ ਘਰ ਦੇ ਵਿੱਚ ਨਿੱਕੀ ਨਿੱਕਾ ਬੱਚਾ ਹੈ ਲੜਕੇ ਹੈਣੀਆਂ ਮੋਟਰਾਂ ਜਲਣੀਆਂ ਨੇ ਮੋਟਰਾਂ ਚੱਲ ਨਹੀਂ ਰਹੀਆਂ ਟੈਂਕਿਆਂ ਦੇ ਪਾਣੀ ਹੈ ਨਹੀਂ ਭਾਜੀ ਆ ਦੀ ਪ੍ਰਣਾਣਕਾਲ ਦੇ ਸਾਹਮਣੇ ਬਿਲਕੁਲ ਸਾਡੇ ਕੋਲ 66 ਕੇਵੀ ਜਿਹੜੀ ਬਟਾਲ ਗੌਸਪਰੇ ਨੂੰ ਦੇ ਰਹੇ ਨੇ ਜ਼ਿਆਦਾਤਰ ਇਹ ਵਰਤੀ ਉਥੇ ਧਰਨਾ ਲਾਇਆ ਉਦੋਂ ਤੱਕ ਧਰਨਾ ਜਾਰੀ ਰਹੇਗਾ ਜਦੋਂ ਤੱਕ ਸਾਡੇ ਉਸ ਇਲਾਕੇ ਨੂੰ ਬੱਤੀ ਪੂਰੀ ਨਹੀਂ ਦਿੱਤੀ ਜਾਏਗੀ ਭਾਜੀ ਕਿੰਨੀ ਦੇਰ ਬੱਤੀ ਜਾਂਦੀ ਆਉਂਦੀ ਕਦੋਂ ਇਹ ਪੁੱਛੋ ਮਹਾਰਾਜ ਜਾਂਦੀ ਦਾ ਨੇ ਪੁੱਛੋ ਹੁੰਦੀ ਕਦੋਂ 5 ਮਿੰਟ ਨੇ ਹੁੰਦੀ 5 ਮਿੰਟ ਕੀ 5 ਸਕਿੰਟ ਹੁੰਦੀ ਹੈ ਅੱਗ ਲੱਗਦੀ ਹੈ ਉਹਨੂੰ ਬੱਸ ਗਈ ਰਿਆਸ ਆਪਣੀ ਪੋਸਟ ਦੀ ਜੁੜੇ ਜੀ ਸਾਹਿਬ ਬਾਹਰ ਨੇ ਇਹਨਾਂ ਦਾ ਟ੍ਰਾਂਸਪੋਰਟ ਡੈਮੇਜ ਹੋਇਆ ਸੀ ਉਹ ਸੇਰੇ ਬਦਲ ਦਿੱਤਾ ਗਿਆ ਤਕਨੀਕੀ ਨਿਪਟਾਇਆ ਕਰਕੇ ਦੁਬਾਰਾ ਸਰ ਗਿਆ ਉਹ ਕਰਕੇ ਸਪਲਾਈ ਬੰਦ ਲਿਆ ਇਹਨਾਂ ਦੇ ਬਹੁਤ ਬਾਰ ਬੰਦਿਆਂ ਨੇ ਵਿਸ਼ਵਾਸ ਦਿਵਾਇਆ ਗਿਆ ਵਾ ਕਿ ਸਾਡੇ ਮੁਲਾਜ਼ਮ ਜਿਹੜੇ ਆ ਰਹੇ ਆ ਕਿਉਂਕਿ ਸਤਾ ਤੇ ਸਾਡੇ ਕੋ ਹੈ ਨਹੀਂ ਇੱਕ ਇੱਕ ਦੋ ਦੋ ਬੰਦੇ ਆ ਸਾਰਾ ਕਿੰਨਾ ਤਗੜਾ ਬਟਾਲਾ ਹੈ ਠੀਕ ਹੈ ਉਹ ਉਹ ਕੰਪਲੇਟ ਕਰਨ ਗਏ ਸੀ ਇਹਨਾਂ ਨੂੰ ਕਿਹਾ ਕਿ ਵਿਸ਼ਵਾਸ ਦਿਵਾਇਆ ਆ ਵੀ ਤੁਸੀਂ ਚਾਓ ਬੰਦੇ ਆਉਂਦੇ ਆ ਬੰਦਾ ਲੰਬੋਵਾਲ ਤੋਂ ਵੀ ਅਸੀਂ ਸੱਦ ਲੈ ਕਰੀ ਨੂੰ ਤੋਂ ਆਉਣਾ ਆਏਗਾ ਉਸ ਵੀ ਉੱਤੇ ਟਰਾਲੀ ਲੱਗੀ ਹੈ ਦੋਸਤਾਂ ਦੇ ਟਰਾਂਸਫਰ ਸਪਲਾਈ ਚਲਾ ਦਿੰਦੇ ਆਂ ਗੱਲ ਨਾ ਪੈਡੀ ਅਰੇ ਸੰਜੀਰੇ ਇਹ ਕਿਹੜਾ ਏਰੀਆ ਬੰਦ ਹੈ ਇਹ ਮਿਲਕੀ ਵਾਲਾ ਗੌਸਪੁਰੇ ਦਾ ਟਰਾਂਸਫਾਰਮਰ ਲੱਗਦਾ ਇੱਕ ਦੋ ਤੱਕ ਬੱਤੀ ਠੀਕ ਹੋ ਜੀ ਮੁਲਾਜ਼ਮਾਂ ਉਹਨਾਂ ਤੇ ਅਸੀਂ 10-15 ਮਿੰਟਾਂ ਨਾਲ ਹੀ ਚਾਲੂ ਕਰ ਦਾਂਗੇ ਅਸੀਂ ਨੇ ਕਿਹਾ ਵੀ ਇਹ ਟੈਕਨੀਕੀ ਕੰਮ ਹੈ ਯਾਰ ਟੈਕਨੀਕੀ ਕੰਮ ਨੂੰ ਟਾਈਮ ਲੱਗਦਾ ਹੈ 11 ਮਸ ਸਕਦਾ 11:30 ਆਮ ਅਸੀਂ ਲੱਗ ਚਾਲੂ ਕਰਵਾ ਰਹੇ ਹਾਂ ਠੀਕ